ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਪੂਰੇ ਕਮਾਲ ਦੀ ਇੱਕ ਵੈੜ ਤੁਹਾਨੂੰ ਦਿਖਾਉਣੀ ਆ। ਕਾਫੀ ਘੱਟ ਹੀ ਜਿਹੜੀਆਂ ਇਹੋ ਜਿਹੀਆਂ ਗਾਵਾਂ ਵੀਡੀਓ 'ਚ ਪੈਂਦੀਆਂ ਵਾ। ਸੂਈਆਂ ਗਾਵਾਂ ਦੁੱਧ ਤਿਆਰ ਵਾਲੀਆਂ ਜਿਹੜੀਆਂ ਘੱਟ ਲੱਭਦੀਆਂ ਵਾ ਤੇ ਪੂਰੇ ਵੱਡੇ ਕੱਦ ਕਾਠ 'ਚ ਆ ਜਿਹੜੀ, ਪੂਰੇ ਜਿਸ ਤਰ੍ਹਾਂ ਕਹਿੰਦੇ ਕਿ ਬੰਦੇ ਜਿੱਡੀ ਗਾਂ ਵਾ ਤੇ ਸੂਈ ਸਵਾਈ ਆ। ਦੁੱਧ ਵੀ ਇਹਦੇ ਕੋਲ ਚੰਗਾ ਤਿਆਰ ਦੱਸਦੇ ਆ। ਦੁੱਧ ਦੀ ਕੋਈ ਵੀਰ ਇਹਦੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਭਾਵੇਂ ਪੰਜ ਟਾਈਮ ਚੋਲੇ, ਆਪਣੀ ਤਸੱਲੀ ਕਰਕੇ ਖੜੇ ਇੱਥੋਂ ਹੀ। ਤੇ ਆ ਕੇ ਜ਼ਰੂਰ ਵੇਖੇ ਇੱਕ ਵਾਰੀ। ਥੱਲਿਓਂ ਦੇਖ ਸਕਦੇ ਆ, ਜਿੰਨਾ ਛੋਟੀ ਗਾਂ ਦਾ ਵਜਨ ਹੁੰਦਾ ਸਾਰਾ, ਓਨਾ ਤੇ ਇਹਦੇ ਥੱਲੇ ਹਵਾਨਾ ਹੀ ਲੱਗਾ ਆ।
10 ਦੋ ਵਿੱਚ ਚਵਾਈ ਹੋ ਗਈ।
ਤੇ ਬਾਕੀ ਗੱਲਬਾਤ ਹੁਣ ਕਰਦੇ ਆ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆ ਇਹਦੀ ਡਿਟੇਲ। ਬਾਕੀ ਤਸੱਲੀ ਜ਼ਰੂਰ ਤੁਸੀਂ ਆਪਣੀ ਆਪ ਕਰਕੇ ਖੜਨੀ ਆ, ਆਪਣੀ ਜ਼ਿੰਮੇਵਾਰੀ ਤੇ, ਤੇ ਆਪਣੀ ਸਮਝ ਨਾਲ ਵੇਖ ਕੇ ਖੜਨੀ ਆ। ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ, ਕਿਸੇ ਦੀ ਗਰੰਟੀ ਤੇ ਨਾ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਅੱਜ ਗਾਵਾਂ ਤੇ ਆਪਣੇ ਕੋਲ ਕਾਫੀ ਆ ਹਨਾ?
ਹਾਂਜੀ।
ਬਾਕੀ ਵੱਖਰੀ ਵੀਡੀਓ ਬਣਾਈ ਆ।
ਚੌਂ ਦੀ ਵੀਰ ਜੀ ਵੱਖਰੀ ਬਣਾਈ।
ਇਹਨਾਂ ਗਾਵਾਂ ਦੀ ਵੱਖਰੀ ਵੀਡੀਓ ਬਣਾਈ ਹੈ। ਇਹ ਵੀ ਗਾਵਾਂ ਜਿਹੜੀਆਂ ਚੰਗੀਆਂ ਵਾ, ਇਹ ਵੀ 25-30 ਲੀਟਰ ਵਾਲੀਆਂ ਹੈਗੀਆਂ ਆ। ਇਹ ਵੀ ਕੋਈ ਵੀਡੀਓ ਵੇਖ ਲੇ। ਤੇ ਇਹਦੀ ਕਹਿੰਦੇ ਵੀ ਇਹਦੀ ਸਪੈਸ਼ਲ ਵੱਖਰੀ ਪਾਉਣੀ ਹੈ ਇਹਦੀ ਕੱਲੀ ਦੀ।
ਇਹਦੀ ਵੀਰ ਜੀ ਚਵਾਈ ਇੱਕ ਵਾਰੀ ਹੋ ਗਈ ਜੀ।
ਅੱਛਾ, ਇਹਦੀ ਇੱਕ ਹੁਣ ਚਵਾਈ ਕਰਤੀ ਆ ਕੁਛ।
ਹਾਂਜੀ।
ਠੀਕ ਆ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹਰਿੰਦਰ ਸਿੰਘ।
ਹਾਂਜੀ।
ਜਾਫਰਕੋਟ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
7973748008।
ਠੀਕ ਹੈ।
ਹਾਂਜੀ।
ਤੇ ਆਹ ਗਾਂ ਤੇ ਤੁਹਾਡੇ ਦੋਵਾਂ ਤੋਂ ਹੀ ਉੱਚੀ ਜੇ।
ਹਾਂ, ਤੇ ਵੇਖ ਲਓ ਵੀਰ ਜੀ।
ਠੀਕ ਹੈ।
ਹਾਂਜੀ।
ਫਾਰਮ ਵਾਲੀ ਆ ਹਨਾ ਇਹ ਵੀ?
ਫਾਰਮ ਵਾਲੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਸੂਈ ਨੂੰ 10 ਤੋਂ 12 ਦਿਨ ਹੋ ਗਏ ਜੀ।
10-12 ਦਿਨ ਹੋ ਗਏ ਆ।
ਹਾਂਜੀ।
ਤੇ ਸੂਆ ਕਿੰਨਵਾਂ ਜੀ ਇਹਦਾ?
ਸੂਆ ਦਾ ਤੀਸਰਾ ਗਰੰਟੀ ਆ।
ਅੱਛਾ, ਤੀਸਰਾ ਸੂਆ ਹੈ। ਠੀਕ ਆ।
ਬਿਲਕੁਲ।
ਤੇ ਦੁੱਧ ਹੁਣ ਮੌਕੇ ਤੇ ਕਿੰਨਾ?
ਦੁੱਧ ਤੇ ਹੁਣ 45 ਕਿਲੋ ਤੇ ਚੱਲਣ ਡਈ ਜੀ ਇਸ ਟਾਈਮ।
ਤਿਆਰ ਮੌਕੇ ਤੇ?
ਬਿਲਕੁਲ ਤਿਆਰ ਹੈ, ਭਾਵੇਂ ਕੋਈ ਜਿੰਨੀ ਵਾਰੀ ਮਰਜ਼ੀ ਚੋ ਲੇ।
ਅੱਛਾ।
ਹਾਂਜੀ।
ਜਿਹੜਾ ਬਿਲਕੁਲ ਚਵਾ ਕੇ ਦੋਗੇ ਘਰੋਂ ਕੇ, ਭਾਵੇਂ ਆਪਣਾ ਕੋਈ ਕੰਡਾ ਲੈ ਆਵੇ, ਜਿਸ ਤਰ੍ਹਾਂ ਮਰਜ਼ੀ, ਹਨਾ?
ਬਿਲਕੁਲ ਤਿਆਰ ਜੀ। ਆਪਣਾ ਸਭ ਕੁਝ ਲੈ ਕੇ ਆਏ।
ਤੇ ਬਾਕੀ ਬੜੀ ਸ਼ਾਂਤ ਜਿਹੀ ਗਾਂ ਆ।
50 ਤੋਂ ਬਾਹਰ ਹੀ ਚੱਲੇਗੀ, ਤੁਸੀਂ 50 ਮੰਨ ਕੇ ਕੋਈ ਲੈ ਲੇ ਵੀਰ।
ਅੱਛਾ।
50 ਤੋਂ ਉੱਤਰ ਬਾਹਰ ਜਾਂਦੀ ਨਹੀਂ।
ਅੱਛਾ, 50।
ਵੀਰ ਕੋਲ ਲਈ ਨਾ, 55 ਕਿਲੋ।
ਦੁੱਧ ਤੇ ਵੀਰ ਜੀ ਪਿਛਲੇ ਸੂਏ 55 ਕਿਲੋ ਇਹਨੇ ਕੱਢਿਆ ਜੇ।
ਅੱਛਾ।
ਐਰਕਾਂ ਦਾ ਹੀ ਪਲੱਸ ਹੀ ਜਾਊ, ਪਰ ਆਪਾਂ 50 ਮੰਨ ਕੇ ਕੋਈ ਲੈ ਲੇ।
ਅੱਛਾ।
ਹਾਂਜੀ।
ਜਿਹੜਾ ਵਾ ਤੁਸੀਂ 50 ਮੰਨ ਕੇ ਲਿਆਂਦੀ ਆ, ਹਨਾ?
ਮੂਲੇ ਤੇ ਲੱਗਣੀ ਹਲੇ ਵੀਰ ਜੀ।
ਮੈਲਾ ਮੂਲਾ।
ਤੇ ਬੱਚਾ ਕੀ ਇਹਦੇ ਮਗਰ?
ਵੱਛਾ ਜੇ।
ਇਹਦੇ ਮਗਰ ਵੱਛਾ ਆ। ਤੇ ਪਰ ਦੁੱਧ ਜਿਹੜਾ ਹੁਣ 45 ਲੀਟਰ ਮੌਕੇ ਤੇ ਚਵਾ ਕੇ ਦੋਗੇ?
ਹਾਂ, ਹੁਣ ਚਵਾ ਦਾਂਗੇ।
ਤੋਰ ਦੋ ਹਾਂ ਇੱਕ ਵਾਰੀ ਫਿਰ ਇਹਨੂੰ। ਥੋੜਾ ਰੱਸੀ ਦਾ ਕਰਦੀ ਆ।
ਰੱਸੀ ਦਾ ਵੀਰ ਜੀ ਕਰਨਾ ਨਹੀਂ ਇਹਨੇ।
ਕੋਈ ਨਹੀਂ, ਕੋਈ ਨਹੀਂ, ਜ਼ੋਰ 'ਚ ਹੈ ਨਾ।
ਹੁਣ ਇਹਦੀ ਚਵਾਈ ਜਿਹੜੀ ਹੋਈ ਆ ਤੇ ਬਾਕੀ ਥੱਲੇ ਹੁਣ ਵੀ ਆਪਾਂ ਦੇਖ ਸਕਦੇ ਆ।
ਦੁੱਧ ਜਿਹੜਾ 45ਲੀਟਰ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ। ਅਜੇ ਭਲਾ ਭੁਲਾ ਵੀ ਹੈਗੀਆਂ ਹਵਾਨੇ ਤੇ ਕੁਛ। ਬਾਕੀ ਜਿਹੜਾ ਕੋਈ ਵੀਰ ਸਾਂਭ ਸਕਦਾ, ਬਾਕੀ ਜਿਹੜਾ ਕੋਈ ਵੀਰ ਇਹਨੂੰ ਸਾਂਭ ਸਕਦਾ ਵਾ ਉਹੀ ਵੀਰ ਖੜੇ, ਕਿਉਂਕਿ ਇਹਨੂੰ ਸਾਂਭ ਵੀ ਵੱਧ ਚਾਹੀਦੀ ਆ ਬਾਕੀਆਂ ਨਾਲੋਂ। ਮਿਲਕ ਵੈਨ ਵੀ ਜਿਹੜੀਆਂ ਪੈਪਾਂ ਹੀ ਲੱਗੀਆਂ ਵਾ ਇਹਦੇ, ਤੇ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ। ਹਵਾਨਾ ਵੀ ਚੰਗਾ ਖੁੱਲਾ ਆ ਥੱਲੇ, ਤੇ ਬਾਕੀ ਕੱਦ ਕਾਠ ਵੀ ਪੂਰਾ ਜਵਾਨ ਆ। ਬਾਕੀ ਚੰਗੇ ਰੰਗ ਰੂਪ 'ਚ ਆ ਤੇ ਚੰਗੀ ਸੋਹਣੀ ਜਿਹੜੀ ਤਿਆਰ ਹੋਈ ਆ। ਕੋਈ ਆਣ ਕੇ ਵੇਖੇ ਇੱਕ ਵਾਰੀ। ਬਾਕੀ ਇਹ ਆ ਵੀ ਹੁਣ ਮਿਲਕਿੰਗ ਤੇ ਚੱਲਣ ਦੀ ਆ, ਉਹਦੇ ਕਰਕੇ ਸਰੀਰ ਵੀ ਇਹਦਾ ਕਾਰਾ ਜਿਹਾ ਵਾ। ਤੇ ਬਾਕੀ ਅੱਜ ਆ ਜਿਸ ਤਰ੍ਹਾਂ ਸਾਹਮਣੇ ਦੇਖ ਸਕਦੇ ਆ, ਤੂੜੀ ਪੱਠੇ ਪੈਂਦੇ ਆ ਇਹਨੂੰ, ਤੇ ਕੋਈ ਚਾਰ ਚੂਰ ਪਾਵੇ ਤੇ ਢਿੱਡ ਚੰਗੀ ਤਰ੍ਹਾਂ ਭਰੂਗੀ ਤੇ ਪੂਰਾ ਰੱਜ ਵੀ ਜਾਊਗੀ।
ਅਜੇ ਲਿਆਂਦੀ ਥੋੜਾ ਜਿਹਾ ਨਾ, ਮਤਲਬ ਇਹ ਸੂਚ ਹੈ ਨਾ, ਥੋੜੀ ਜਿਹੀ ਲੱਪਾ ਲੁੱਪਾ ਮਾਰਿਆ।
ਠੀਕ ਹੈ ਜੀ, ਆਹ ਦੇਖ ਸਕਦੇ ਜੇ ਤੂੜੀ ਤੇ ਪੱਠੇ ਹੀ ਪੈਂਦੇ ਆ, ਚਾਰ ਦੀ ਇਹਨੂੰ ਜਿਹੜੀ ਜ਼ਰੂਰਤ ਆ, ਚਾਰ ਚੂਰ ਪਊਗਾ ਤੇ ਜਿਹੜਾ ਢਿੱਡ ਚੰਗੀ ਤਰ੍ਹਾਂ ਭਰੂਗੀ ਪੂਰਾ। ਤੇ ਥਣ ਦੇ ਕਰੀ ਤੁਹਾਨੂੰ ਦਿਖਾ ਦਿੰਦੇ ਲਾਗੇ ਤੋਂ। ਆ ਦੇਖ ਸਕਦੇ ਜੀ ਇੱਧਰਲੇ ਪਾਸੇ ਭਲਾ ਹੈਗੀਆਂ ਆ।
ਹਲੇ ਵੀਰ ਜੀ ਭਲ ਭੁਲ ਆ ਹੈਗੀ ਜੇ, ਆ ਵੇਖੋ ਭਲ ਭੁਲ ਹੈਗੀ
ਮਿਲਕ ਵੇਨ ਦੇਖ ਸਕਦੇ, ਚੰਗੀ ਮੋਟੀ ਮਿਲਕ ਵੇਨ ਲੱਗੀ ਹੈ। ਅਜੇ ਇੱਧਰਲੇ ਪਾਸੇ ਭਲਾ ਹੈਗੀ ਆ।
ਭਲਾ ਜਿਹਾ ਕੋਈ ਇਹ ਨਾ ਵੀ ਸੋਚੇ ਵੀ ਥੱਲੇ ਚੱਡਾ ਹੈ, ਸਾਰਾ ਤਾਂ ਹੋ ਜਾਣਾ ਚੱਡਾ, ਉਹ ਭਲੇ ਭਲ ਭੂਲਿਆ ਜੀ ਪੂਰਾ ਪੱਟਾ ਜਿਹੜਾ।
ਤੇ ਬਾਕੀ ਚੰਗਾ ਦੂਰ ਦੂਰ ਥਣ ਆ। ਦੂਸਰੇ ਪਾਸੇ ਦਾ ਵੀ ਤੁਹਾਨੂੰ ਦਿਖਾ,
ਹੱਥ ਨਾਲ ਭਾਵੇਂ ਵੀਰ ਚੋਲੇ, ਭਾਵੇਂ ਮਸ਼ੀਨ, ਪਰ ਮਸ਼ੀਨ ਨਾਲ ਚੋਈ ਕਰਨੀ।
ਵੀਰ ਜੀ, ਮਸ਼ੀਨ ਨਾਲ ਚੋਈ ਜਾਣੀ ਇਹਨਾਂ ਦੀ।
ਆਹ ਦੇਖ ਸਕਦੇ ਇੱਧਰ ਵੀ ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਵਾ, ਮਿਲਕ ਵੇਨ ਵੀ ਚੰਗੀ ਲੱਗੀ ਆ।
ਇਹ ਵੀਰ ਜੀ ਦੋ ਬੰਨੀ ਨਾੜਾ ਇਸ ਤਰ੍ਹਾਂ ਹੀ ਕੱਢੂਗੀ ਬਸ, ਜੋ ਭਲ ਭੁਲ ਲੱਥ ਗਈ।
ਠੀਕ ਹੈ,
ਹਾਂਜੀ
ਆਹ ਦੇਖ ਸਕਦੇ। ਤੇ ਉਸ ਤਰ੍ਹਾਂ ਥਣ ਥੁਣ ਪੂਰੇ ਓਕੇ ਆ, ਕੋਈ ਵਾਧ ਘਾਟ?
ਮੈਂ ਨਾ ਭਾਜੀ ਕੋਈ ਗੱਲ ਹੀ ਨਹੀਂ ਤੇ ਤੁਹਾਨੂੰ ਪਤਾ ਨਾ ਨਾ ਇੰਨੀ ਰਕਮ ਲਾ ਕੇ ਤੁਹਾਨੂੰ ਪਤਾ ਬਾਤ ਘੱਟ ਵਾਲੀ ਥੋੜਾ ਲੈਣੀ ਇਹ ਸਾਰੇ ਜੀ।
ਅੱਛਾ, ਆਹੋ ਪਿੱਛੋਂ ਤੇ ਤੁਸੀਂ ਵੀ ਰਕਮ ਲਾ ਕੇ ਲਿਆਂਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਮੁੱਲ ਫਿਰ ਇਹਦਾ?
ਤੇ ਮੁੱਲ ਇਹਦਾ ਵੀਰ ਜੀ ਫੋਨ ਤੇ ਕਰ ਲਾਂਗੇ।
ਅੱਛਾ, ਮੁੱਲ ਇਹਦਾ ਫੋਨ ਤੇ ਕਰਨਾ।
ਹਾਂਜੀ, ਦਾਂਗੇ ਜਾਇਜ਼, ਜਿਹੜਾ ਕੋਈ ਗਾਂ ਦਾ ਮੁੱਲ ਪਾਏਗਾ ਮੋੜਾਂਗਾ ਨਾ, ਦੇ ਦਾਂਗੇ ਅਸੀਂ, ਮੋੜਨਾ ਨਹੀਂ, ਦੇ ਦਾਂਗੇ ਗਾਈ, ਪਰ ਇਹ ਵੀ ਕੋਈ ਮੁੱਲ ਲਾਉਣਾ ਪੈਣਾ ਗਾਂ ਦਾ।
ਅੱਛਾ ਅੱਛਾ, ਮੁੱਲ ਕੋਈ, ਹਾਂਜੀ ਹਾਂਜੀ, ਇਹ ਆ ਵੀ ਮੁੱਲ ਪਿੱਛੋਂ ਵੀ ਲੱਗ ਕੇ ਆਇਆ ਵਾ ਤੇ ਗਾਂ ਵੀ ਲੱਗ ਕੇ ਹੀ ਜਾਣਾ ਆ, ਤੇ ਤਸੱਲੀ ਕੋਈ ਆਪਣੀ ਜਿਸ ਤਰ੍ਹਾਂ ਮਰਜ਼ੀ ਕਰ।
ਹਾਂ ਹਾਂਜੀ ਹਾਂਜੀ ਹਾਂਜੀ। ਤੇ ਇੱਥੇ ਪਰ ਸਾਡੇ ਕੋਲ ਰਹੇ ਖੁੱਲਾ ਪ੍ਰਬੰਧ ਦਾ ਕੋਈ ਚੱਕਰ ਨਹੀਂ ਹੈਗਾ।
ਅੱਛਾ,
ਹਾਂ, ਕੋਈ ਰਹਿ ਕੇ ਚੋਲੇ ਡੰਗ, ਕੋਈ 2 ਦਿਨ ਰਹਿ ਲਏ, ਕੋਈ 4 ਦਿਨ ਰਹਿ ਲਏ।
ਠੀਕ ਆ।
ਹਾਂਜੀ,
ਹਾਂਜੀ। ਇੱਕ ਵੀਰ ਜੀ ਮੰਨ ਲਓ ਆਈ ਮਗਰੋਂ ਖੁੱਲੀ ਖਾਲੀ, ਆਪਾਂ ਤੁਹਾਨੂੰ ਪਤਾ ਬੱਧੀ ਆ। ਹਾਂਜੀ, ਇੱਕ ਜੋ ਚਾਰ ਚੂਰ ਪਊਗਾ ਖੁੱਲੀ, ਇਹਦਾ ਆਪਾਂ ਕਰਦੇ ਆ ਸਿਸਟਮ, ਤੇ ਖੁੱਲੀ ਖਾਲੀ ਰਹੂਗੀ, ਚਾਰ ਚੂਰ ਖਾਊਗੀ, ਫੇਰ ਇਹਨੇ ਤੁਹਾਨੂੰ ਪਤਾ ਦੁੱਧ ਆਪੇ
ਹਾਂਜੀ ਹਾਂਜੀ ਹਾਂਜੀ,
ਦੁੱਧ 50 ਤੇ ਰਮਾਨ ਨਾਲ ਦੇ ਦੇਗੀ।
ਜਾਣਾ ਹੀ ਜਾਣਾ।
ਠੀਕ ਹੈ ਜੀ।
ਹਾਂਜੀ, ਜਿਹੜੀ ਅੱਜ 12-13 ਦਿਨਾਂ ਦੀ ਚੋਈ ਇਹਨਾਂ ਦਹੀਂ ਦੇ।
ਤੇ ਨਾਲੇ ਵੀਰ ਜੀ ਹੁਣ ਚਵਾਈਆਂ ਵੀ ਇਹਦੀ ਦੋ ਟਾਈਮ ਹੀ ਚੱਲਦੀ ਹੈ, ਜੋ ਤਿੰਨ ਟਾਈਮ ਤੁਹਾਨੂੰ ਪਤਾ ਚਵਾਈ ਹੋ ਗਈ, ਇਹਨੇ ਆਟੋਮੈਟਿਕ ਵੱਜਣਾ।
ਅੱਛਾ, ਠੀਕ ਹੈ ਜੀ।
ਹਾਂਜੀ
ਹਾਂਜੀ
ਅਜੇ ਦੋ ਟਾਈਮ ਹੀ ਚਵਾਈ ਇਹਦੀ ਕਰਨ ਦੇ ਆ,
ਹਾਂਜੀ।
ਹਾਂਜੀ ਹਾਂਜੀ।
ਤੇ ਜੇ ਕੁਛ ਵੱਜੀ ਆ ਇੱਥੇ ਤੂੜੀ ਵੰਡ ਵੀ ਪੈਣ ਦਿਆ ਵਾ, ਤੇ ਉਸ ਹਿਸਾਬ ਨਾਲ ਜੇ ਪੂਰੀਆਂ ਮਤਲਬ ਸਾਰੀਆਂ ਕੰਡੀਸ਼ਨਾਂ ਇਹਦੇ ਹੱਕ 'ਚ ਨਹੀਂ ਆ।
ਥੋੜਾ ਜੀ ਜਿਹਾ ਨਹੀਂ, ਥੋੜਾ ਮਤਲਬ ਜੀ ਅਜੇ ਜੀ ਨਹੀਂ ਲਾਉਣ ਦੀ ਪੂਰਾ।
ਜੀ ਨਹੀਂ ਲਾਇਆ ਵੀਰ ਜੀ ਇਹਨੇ।
ਜਦੋਂ ਇਹਦੀਆਂ ਸਾਰੀਆਂ ਕੰਡੀਸ਼ਨਾਂ ਪੂਰੀਆਂ ਹੋ ਗਈਆਂ ਤੇ ਦੁੱਧ ਵੀ ਇਹਨੇ ਜਿਹੜਾ ਵਾ ਕਰ ਜਾਣਾ।
ਬਾਕੀ ਫਾਰਮ ਦੀ ਵੀਰ ਜੀ ਵੀਡੀਓ ਦਿਖਾ ਦਾਂਗੇ, ਚੰਗੇ ਫਾਰਮ ਚੋਂ ਗਾਂ ਲਈ ਆ।
ਠੀਕ ਹੈ ਜੀ।
ਹਾਂਜੀ,
ਹਾਂਜੀ, ਕਹਿਣਗੇ ਤੇ
ਬਾਕੀ ਚੰਗਾ ਫਾਰਮ ਵਾਲਾ ਕੋਈ ਏਡੀ ਗਾਂ ਤਿਆਰ ਕਰ ਸਕਦਾ ਵਾ।
ਕਹਿਣਗੇ ਤੇ ਵੀਰ ਜੀ ਫਾਰਮ 'ਚ ਲੈ ਖੜ ਵੀ ਸਕਦੇ ਆ ਆਪਾਂ।
ਠੀਕ ਹੈ ਜੀ,
ਹਾਂਜੀ,
ਉਹੋ ਜੀ ਗੱਲ ਹੈ।
ਠੀਕ ਹੈ ਜੀ, ਠੀਕ ਹੈ ਜੀ।
ਲੋਕਲ ਗਾਂ ਨਹੀਂ ਹੈਗੀ। ਹਾਂਜੀ।
ਤੇ ਬਾਕੀ ਜੋ ਵੀ ਆ ਤਸੱਲੀ ਆਪਣੀ ਆਪ ਕਰਕੇ ਹੀ ਖੜੋ ਜੀ।